Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਆਪਾਂ ਖੜੇ ਇਸ ਵਕਤ ਬਰਨਾਲਾ ਮੰਡੀ ਦੇ ਵਿੱਚ, ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਚਲੋ ਅੱਜ ਆਪਾਂ ਸਬਜ਼ੀਆਂ ਦੇ ਫਲਾਂ ਦੇ ਰੇਟ ਆ ਤੇ ਆਲੂ ਤੇ ਪਿਆਜ਼ ਦਾ ਰੇਟ ਅੱਜ ਦਾ ਦਿਖਾਉਂਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ, ਹੋਲਸੇਲ ਦਾ ਰੇਟ ਆ। ਚਲੋ ਆਪਾਂ ਕਰਦੇ ਹਾਂ ਗੱਲਬਾਤ ਆੜ੍ਹਤੀ ਨਾਲ ਜਾ ਕੇ ਜੀ। ਇੱਕ ਆਪਣੇ ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਉਹ ਨਾ ਭੁੱਲਿਆ ਕਰੋ ਸਬਸਕ੍ਰਾਈਬ ਕਰਨਾ ਜੀ। ਚਲੋ ਆਪਾਂ ਕਰੀਏ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਰੇਟ ਆਪਾਂ। ਤੋਂ ਆਪਾਂ ਸਬਜ਼ੀਆਂ ਬਾਰੇ ਬਾ- ਗੱਲਬਾਤ ਕਰੀਏ ਵੀ ਅੱਜ ਦਾ ਕੀ ਭਾਅ ਰਿਹਾ ਸਬਜ਼ੀ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ ਜਾ ਕੇ। ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦੀ ਪੰਸੇਰੀ ਦਾ ਭਾਅ ਭਿੰਡੀ ਦਾ ਜੀ, ਜੇ ਕਿਸੇ ਨੇ ਲੈਣੀ ਆ ਹੋਲਸੇਲ ਦਾ ਰੇਟ ਆ। ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ ਦੋ ਸੌ ਰੁਪਏ ਦੀ ਪੰਸੇਰੀ ਦਾ ਭਾਅ ਵੱਡੇ ਗਵਾਰੇ ਦਾ। ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ ਚੌਲੇ ਦਾ ਜੀ। ਜੇ ਹੋਰ ਥੋੜੀ ਜਿਹੀ ਹਲਕੀ ਵੀ ਮਿਲ ਜਾਂਦੀ ਹੈ, ਜੇ ਕਿਸੇ ਨੇ ਲੈਣੀ ਆ ਤਾਂ ਸੌ ਰੁਪਏ ਦੀ ਪੰਸੇਰੀ ਦਾ ਭਾਅ ਵੀ ਹੈਗਾ ਜੀ। ਉਹ ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਹਾਂ ਜਾ ਕੇ ਵੀ ਕੱਦੂ ਦਾ ਅੱਜ ਦਾ ਕੀ ਭਾਅ ਰਿਹਾ ਹੈ। ਠੀਕ ਹੈ ਜੀ, ਚਲੋ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ। ਚਲੋ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰੀਏ ਗੱਲਬਾਤ। ਬਾਈ ਹੈਰੀ, ਠੀਕ ਆ ਬਾਈ? ਕਾਇਮ ਆ ਬਾਈ?
ਇਹ ਬਾਈ ਜਗਦੇਵ ਦਾ ਹੁੰਦਾ ਹੈਗਾ ਆਪਣੇ ਕੱਦੂ।
ਜਗਦੇਵ ਦਾ ਹੁੰਦਾ ਜੀ।
ਹਾਂ, ਇਹ ਅਠਾਰਾਂ ਵੀਹ ਵਿੱਚ ਹੈ ਜੀ।
ਅਠਾਰਾਂ ਵੀਹ ਰੁਪਏ ਦਾ ਭਾਅ ਜੀ। ਹਾਂਜੀ ਦੋਸਤੋ, ਆਪਾਂ ਸਰਪੰਚ ਬਾਈ ਨਾਲ ਵੀ ਗੱਲਬਾਤ ਕਰਦੇ ਆਂ ਵੀ ਅੱਜ ਕੱਦੂ ਦਾ ਕੀ ਭਾਅ ਰਿਹਾ ਜੀ। ਤੇ ਠੀਕ ਹੈ ਜੀ, ਅੱਜ ਦਾ ਕੱਦੂ ਦਾ ਭਾਅ ਬੋਲਦੇ ਵੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ। ਠੀਕ ਹੈ ਜੀ। ਹੋਰ ਸਰਪੰਚ ਸਾਹਿਬ ਬਾਈ ਠੀਕ ਹੋ ਬਾਈ?
ਚੜ੍ਹਦੀ ਕਲਾ ਜੀ।
ਵਧੀਆ ਜੀ, ਓਕੇ ਆ।
ਓਕੇ।
ਅੱਛਾ ਜੀ, ਅੱਜ ਕੱਦੂ ਦਾ ਫਿਰ ਕੀ ਭਾਅ ਰਿਹਾ ਜੀ ਆਪਣਾ ਅੱਜ?
ਅੱਜ ਜੀ ਉੱਨੀ ਤੋਂ ਵੀਹ ਦੇ ਵਿੱਚ ਵਿੱਚ ਵਿਕ ਰਿਹਾ ਜੀ।
ਉੱਨੀ ਤੋਂ ਵੀਹ ਰੁਪਏ ਜੀ।
ਹਾਂ ਜੀ ਸਰਪੰਚ।
ਹਾਂਜੀ ਦੋਸਤੋ, ਅੱਜ ਉੱਨੀ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਕੱਦੂ ਦਾ। ਠੀਕ ਹੈ ਜੀ, ਤੇ ਵਧੀਆ ਕੁਆਲਿਟੀ ਦਾ ਭਾਅ ਜੀ ਅੱਜ ਕੱਦੂ ਦਾ। ਤੇ ਜੀ ਹੋਲਸੇਲ ਦਾ ਰੇਟ ਆ ਜੀ ਬਾਈ ਹੋਰਾਂ ਦਾ ਇਹ, ਜੇ ਕਿਸੇ ਨੇ ਲੈਣਾ ਇਕੱਠਾ ਗ੍ਰੇਡ ਲੈਣਾ ਪੈਣਾ, ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਇਕੱਠਾ ਗ੍ਰੇਡ ਲੈਣਾ ਪੈਣਾ, ਹੋਲਸੇਲ ਦਾ ਰੇਟ ਆ ਜੀ ਇਹਦਾ। ਠੀਕ ਹੈ ਜੀ। ਤੇ ਆਪਾਂ ਹੈਰੀ ਨਾਲ ਗੱਲਬਾਤ ਕਰੀਏ ਵੀ ਕਰੇਲੇ ਦਾ ਅੱਜ ਦਾ ਕੀ ਭਾਅ ਰਿਹਾ। ਹੈਰੀ ਬਾਈ, ਕਰੇਲੇ ਦਾ ਕੀ ਭਾਅ ਰਿਹਾ ਜੀ ਅੱਜ ਦਾ ਆਪਣਾ?
ਕਰੇਲਾ ਬਾਈ ਮੈਂ ਇਹ ਵੇਚਿਆਗਾ ਸਤਾਈ ਤੋਂ ਲੈ ਕੇ ਅਠਾਈ ਤੱਕ ਵੇਚੇਗਾ।
ਹਾਂਜੀ ਦੋਸਤੋ, ਅੱਜ ਦਾ ਕਰੇਲੇ ਦਾ ਭਾਅ ਹੈਗਾ ਜੀ ਸਤਾਈ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਇਕੱਠਾ ਲਿਫਾਫਾ ਲੈਣਾ ਪੈਣਾ ਜੀ, ਇਕੱਠਾ ਲੈਣਾ ਜੀ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ, ਇਕੱਠੇ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਜੇ ਲੈਣਾ ਕਿਸੇ ਨੇ ਸਤਾਈ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਵਧੀਆ ਕਰੇਲਾ, ਜਾਲ ਵਾਲਾ ਕਰੇਲਾ ਜੀ ਇਹ, ਵਧੀਆ ਕੁਆਲਿਟੀ ਦਾ। ਹਾਂਜੀ, ਗੋਭੀ ਦਾ, ਪੱਤ ਗੋਭੀ ਦਾ ਭਾਅ ਹੈਗਾ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਪੱਤ ਗੋਭੀ ਦਾ। ਜੇ ਕਿਸੇ ਨੇ ਲੈਣਾ ਤਾਂ ਲਿਫਾਫਾ ਲੈਣਾ ਪੈਣਾ ਇਕੱਠਾ ਜੀ, ਘੱਟੋ ਘੱਟ ਵੀਹ ਕਿਲੋ ਹੁੰਦਾ ਜੀ ਲਿਫਾਫੇ ਦੇ ਵਿੱਚ, ਜੇ ਕਿਸੇ ਨੇ ਲੈਣੀ ਆ ਪੱਤ। ਚੱਲੀ ਜਾਂਦਾ
ਵੀਹ ਰੁਪਏ ਵੀਰੇ।
ਹਾਂਜੀ ਦੋਸਤੋ, ਵੀਹ ਰੁਪਏ ਦੋ ਸੌ ਰੁਪਏ ਦੀ ਪੰਸੇਰੀ ਦਾ ਭਾਅ ਜੇ ਕਿਸੇ ਨੇ ਲੈਣਾ ਚੀਜ਼ ਹੁੰਦਾ। ਠੀਕ ਹੈ ਜੀ, ਗੋਲ ਬੈਂਗਣੀ ਦਾ ਇਹ ਹੋਲਸੇਲ ਦਾ ਰੇਟ ਆ। ਠੀਕ ਹੈ ਜੀ, ਰਿਟੇਲ ਦਾ ਰੇਟ ਨਹੀਂ ਹੈਗਾ। ਜੇ ਕਿਸੇ ਨੇ ਲੈਣਾ ਹੋਲਸੇਲ ਦੇ ਰੇਟ ਤੇ ਮਿਲੂਗਾ। ਜੇ ਕਿਸੇ ਨੇ ਲੈਣਾ ਘੱਟੋ ਘੱਟ ਪੰਜ ਕਿਲੋ ਲੈਣਾ ਹੀ ਪੈਣਾ ਜੀ ਕਿਸੇ ਨੇ ਲੈਣਾ ਜੀ। ਇਹ ਸੌ ਰੁਪਏ ਦੀ ਪੰਸੇਰੀ ਦਾ ਭਾਅ ਹੈਗਾ।
ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਦੋ ਸੌ ਰੁਪਏ ਦਾ ਭਾਅ ਗਵਾਰੇ ਦਾ ਵੱਡੇ ਦਾ ਜੀ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਘੱਟੋ ਘੱਟ ਪੰਜ ਕਿਲੋ ਲੈਣਾ ਪੈਣਾ ਜੇ ਕਿਸੇ ਨੇ। ਜੀ ਦੋਸਤੋ, ਦਾਣੇ ਵਾਲੀ ਚੌਲੇ ਦਾ ਭਾਅ ਹੈਗਾ ਜੀ ਵੱਡੀ ਦਾ, ਜੇ ਕਿਸੇ ਨੇ ਲੈਣੀ ਆ ਤਾਂ ਹੋਲਸੇਲ ਦਾ ਰੇਟ ਹੈਗਾ ਦੋ ਸੌ ਰੁਪਏ ਦਾ ਪਨਸੇਰੀ ਦਾ ਭਾਅ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਇਹ, ਘੱਟੋ ਘੱਟ ਪੰਜ ਕਿਲੋ ਦਾ ਲੈਣਾ ਹੀ ਪੈਣਾ ਜੇ ਕਿਸੇ ਨੇ ਲੈਣਾ। ਠੀਕ ਹੈ ਨਾ ਵੀਰੇ? ਹਾਂਜੀ ਹਾਂਜੀ ਦੋਸਤੋ, ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਖੀਰੇ ਦਾ ਕੀ ਭਾਅ ਰਿਹਾ ਜੀ। ਅੱਜ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ। ਇਹਦੇ ਨਾਲ ਵੀ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਰਿਹਾ ਸਬਜ਼ੀ ਦਾ ਜੀ।
ਆਇਆ ਲੋਹੜੀ।
ਚਲੋ ਆਪਾਂ ਗੱਲਬਾਤ ਕਰਦੇ ਆਂ। ਹੋਰ ਬਾਈ ਹਰਪ੍ਰੀਤ, ਸਤਿ ਸ਼੍ਰੀ ਅਕਾਲ ਬਾਈ।
ਵਧੀਆ, ਸਤਿ ਸ੍ਰੀ ਅਕਾਲ ਜੀ।
ਵਧੀਆ ਜੀ।
ਵਧੀਆ ਵਧੀਆ, ਬਹੁਤ ਵਧੀਆ।
ਤੇ ਅੱਜ ਆਪਣੇ ਚਾਈਨਾ ਖੀਰੇ ਦਾ ਕੀ ਭਾਅ ਰਿਹਾ ਜੀ ਅੱਜ?
ਚਾਈਨਾ ਖੀਰਾ ਦਸ ਤੋਂ ਪੰਦਰਾਂ ਜੀ।
ਹਾਂਜੀ ਦੋਸਤੋ, ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਇਹਦਾ। ਠੀਕ।
ਮਿਰਚ ਵੀਹ ਰੁਪਏ,
ਹਰੀ ਮਿਰਚ ਦਾ ਕੀ ਭਾਅ ਜੀ ਇਹਦਾ?
ਪੰਦਰਾਂ ਰੁਪਏ ਕਿਲੋ।
ਹਾਂਜੀ, ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਹੋਲਸੇਲ ਦਾ, ਜੇ ਕਿਸੇ ਨੇ ਲੈਣਾ ਜੀ ਮਿਰਚ ਦਾ। ਠੀਕ ਹੈ ਜੀ। ਹਾਂਜੀ ਵੀਰੇ, ਟਮਾ- ਟਮਾਟਰ ਦਾ ਕੀ ਭਾਅ ਲਾਤਾ ਜੀ?
ਟਮਾਟਰ ਦਸ ਰੁਪਏ ਤੋਂ ਪੰਦਰਾਂ ਰੁਪਏ।
ਹਾਂਜੀ ਦੋਸਤੋ, ਅੱਜ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ। ਜੀ ਦੋਸਤੋ, ਲੌਕੀ ਦਾ ਭਾਅ ਹੈਗਾ ਜੀ ਦਸ ਰੁਪਏ ਦਾ ਭਾਅ ਜੀ ਲੌਕੀ ਦਾ, ਜੇ ਕਿਸੇ ਨੇ ਲੈਣੀ ਆ ਦਸ ਤੋਂ ਪੰਦਰਾਂ ਰੁਪਏ ਤੱਕ ਦਾ ਭਾਅ ਮਿਲ ਜੂ ਜੀ ਲੌਕੀ ਦਾ ਜੀ। ਦੋਸਤੋ, ਸੱਲੀ ਦਾ ਭਾਅ ਹੈਗਾ ਦਸ ਰੁਪਏ ਦਾ ਭਾਅ ਸੱਲੀ ਦਾ ਜੀ, ਲੈਣਾ ਇਕੱਠਾ ਗ੍ਰੇਡ ਲੈਣਾ ਪੈਣਾ ਇਹ ਵੀ। ਠੀਕ ਹੈ ਜੀ, ਅੱਜ ਦਾ ਭਾਅ ਹੈਗਾ ਜੀ ਦਸ ਰੁਪਏ ਦਾ ਭਾਅ ਜੀ ਇਹਦਾ ਸੱਲੀ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਤਿੰਨ ਤੋਂ ਲੈ ਕੇ ਚਾਰ ਰੁਪਏ ਤੱਕ ਦਾ ਭਾਅ ਪੇਠੇ ਦਾ ਜੀ, ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਤਿੰਨ ਸੌ ਨੂੰ ਕਾਊਂਟਰ ਦਾ ਭਾਅ ਜੀ ਇਹਦਾ। ਉਹ ਅੱਜ ਦਾ ਮੂਲੀ ਦਾ ਭਾਅ ਹੈਗਾ, ਹੋਲਸੇਲ ਦਾ ਰੇਟ ਹੈਗਾ ਜੀ ਸੌ ਰੁਪਏ ਦਾ ਪੰਜ ਕਿਲੋ ਮਿਲੂ ਜਿਹੜਾ, ਵੀਹ ਰੁਪਏ ਕਿਲੋ ਦਾ ਭਾਅ ਜੀ ਮੂਲੀ ਦਾ। ਠੀਕ ਹੈ ਜੀ, ਘੱਟੋ ਘੱਟ ਪੰਜ ਕਿਲੋ ਲੈਣੀ ਪੈਣੀ ਹੈ ਜੇ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਰੁਪਏ ਦਾ ਭਾਅ ਜੀ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਬਾਈ ਹੋਰਾਂ ਕੋਲੇ ਲੈ ਸਕਦੇ ਹੋ, ਜੇ ਕਿਸੇ ਨੇ ਲੈਣਾ ਜੀ, ਹੋਲਸੇਲ ਦਾ ਰੇਟ ਆ ਸ਼ਿਮਲਾ ਮਿਰਚ ਦਾ। ਠੀਕ ਹੈ ਜੀ, ਤੇ ਘੱਟੋ ਘੱਟ ਭਰਤੀ ਹੁੰਦੀ ਆ ਅਠਾਰਾਂ ਕਿਲੋ ਦੀ ਭਰਤੀ ਹੁੰਦੀ ਆ ਲਿਫਾਫੇ ਦੇ ਵਿੱਚ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ, ਘੱਟ ਰੇਟ ਵਜਨ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ, ਤੇ ਦਸ ਕਿਲੋ ਦੀ ਭਰਤੀ ਵਾਲਾ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ। ਘੱਟੋ ਘੱਟ ਇਹ ਵੀ ਤੀਹ ਰੁਪਏ ਦਾ ਭਾਅ ਜੀ ਇਹਦਾ, ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਬਾਈ ਗੋਰੇ ਕੋਲੇ ਪਈ ਹੈ ਜੀ ਮਿਰਚ, ਜੇ ਕਿਸੇ ਨੇ ਲੈਣੀ ਆ ਹੋਲਸੇਲ ਦਾ ਰੇਟ ਆ ਬਾਈ ਦਾ। ਠੀਕ ਹੈ ਜੀ, ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਮਿਰਚ ਦਾ ਜੀ ਇਹ। ਠੀਕ ਹੈ ਜੀ, ਜੇ ਕਿਸੇ ਨੇ ਲੈਣੀ ਆ ਘੱਟੋ ਘੱਟ ਬੋਰੀ ਲੈਣੀ ਪੈਣੀ ਆ, ਇਹ ਕਾਊਂਟਰ ਦਾ ਭਾਅ ਜੀ, ਇਹ ਹੋਲਸੇਲ ਦਾ ਰੇਟ ਆ ਜੀ। ਜੇ ਕਿਸੇ ਨੇ ਮਿਰਚ ਲੈਣੀ ਆ ਹਰੀ ਜੀ। ਠੀਕ ਹੈ ਜੀ, ਇਹ ਕਾਊਂਟਰ ਦਾ ਭਾਅ ਜੀ ਇਹਦਾ ਹਰੀ ਮਿਰਚ ਦਾ। ਹਾਂਜੀ ਦੋਸਤੋ, ਅੱਜ ਦਾ ਹਰੀ ਮਿਰਚ ਦਾ ਭਾਅ ਹੈਗਾ, ਹੋਲਸੇਲ ਦਾ ਰੇਟ ਹੈਗਾ ਜੀ ਪੱਚੀ ਰੁਪਏ ਦਾ ਭਾਅ ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਘੱਟੋ ਘੱਟ ਕਾਊਂਟਰ ਦਾ ਭਾਅ ਅੱਜ ਦਾ ਹਰੀ ਮਿਰਚ ਦਾ ਜੀ ਬਰਨਾਲਾ ਮੰਡੀ ਦਾ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ ਜੀ ਇਹਦਾ।
ਹਾਂਜੀ ਦੋਸਤੋ, ਬਰਨਾਲਾ ਮੰਡੀ ਦਾ ਅੱਜ ਦਾ ਭਾਅ ਹੈਗਾ ਗੋਭੀ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਦਾ ਭਾਅ ਜੀ ਡੱਬੇ ਬੰਦ ਦਾ ਜੀ। ਇਹ ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਇਕੱਠਾ ਬੰਦ ਡੱਬਾ ਲੈਣਾ ਪੈਣਾ ਗੋਭੀ ਦਾ ਜੀ ਇਹ। ਠੀਕ ਹੈ ਜੀ। ਚਲੋ ਬਾਈ ਨਾਲ ਆਪਾਂ ਵੀ ਪੁੱਛ ਲਈਏ ਵੀ ਅਰਬੀ ਦਾ ਕੀ ਭਾਅ, ਅਰਬੀ ਦਾ ਕੀ ਭਾਅ ਕਿੰਨਾ? ਚਾਲੀ ਤੋਂ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਅੱਜ ਦਾ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਅਰਬੀ ਦਾ ਜੀ। ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਇਕੱਠੀ ਬੋਰੀ ਲੈਣੀ ਪੈਣੀ ਹੈ ਨਾ, ਫਿਰ ਕੋਈ ਇਕੱਠੀ ਬੋਰੀ ਲੈਣੀ ਪੈਣੀ ਹੈ, ਘੱਟੋ ਘੱਟ ਪੰਜਾਹ ਕਿਲੋ ਦੀ ਬੋਰੀ ਹੁੰਦੀ ਹੈ ਜੇ ਕਿਸੇ ਨੇ ਲੈਣੀ ਹੈ ਅਰਬੀ ਦੀ। ਇਹ ਹੋਲਸੇਲ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰ ਦਾ ਭਾਅ ਹੈਗਾ ਅੱਜ ਦਾ ਸੌ ਰੁਪਏ ਦਾ ਭਾਅ ਮਟਰ ਦਾ ਜੀ ਇਹ। ਜੇ ਬੰਦ ਬੋਰੀ ਲੈਣੀ ਪੈਣੀ ਹੈ ਵੀ।
ਦਸ ਰੁਪਏ ਜੀ। ਲਾ ਵੇਲੇ ਲਾ ਲਾ ਖੋਲ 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 ਖੋਲ।
ਹਾਂਜੀ ਦੋਸਤੋ, ਮਟਰ ਦਾ ਭਾਅ ਬੰਦ ਬੋਰੀ ਲੈਣੀ ਪੈਣੀ ਆ ਜੇ ਕਿਸੇ ਨੇ ਲੈਣੀ ਆ, ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਬੰਦ ਬੋਰੀ ਦਾ ਭਾਅ ਇਹ ਜੀ। ਹਾਂਜੀ ਦੋਸਤੋ, ਦਿੱਲੀ ਵਾਲੀ ਦਾ ਸ਼ਿਮਲਾ ਮਿਰਚ ਦਾ ਭਾਅ ਹੈਗਾ, ਬੰਦ ਡੱਬੇ ਦਾ ਭਾਅ ਹੈਗਾ ਜੀ ਚਾਲੀ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ। ਇਹ ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਬੰਦ ਡੱਬਾ ਲੈਣਾ ਪੈਣਾ ਜੀ ਇਹ। ਠੀਕ ਹੈ, ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ।
ਇਹ ਤਿੰਨ ਨਹੀਂ, ਉਹ ਅੱਠ ਨਾਲ ਤਿੰਨੋਂ ਪੰਜਾਹ, ਬਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਸੱਠ,
ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ, ਬੋਲੀ ਦਾ ਭਾਅ ਲੱਗੀ ਹੈ, ਬੋਲੀ ਦੇ ਦੋ ਬੋਰੀਆਂ ਦਾ ਬੋਲੀ ਦਾ ਭਾਅ ਹੈਗਾ ਇਹਦਾ ਜੀ ਤੀਹ ਰੁਪਏ ਦਾ ਭਾਅ ਲਸਣ ਦਾ ਜੀ ਬੋਰੀ ਦਾ।
ਸੱਠ, ਸੱਠ ਸੱਠ।
ਜੇ ਕਿਸੇ ਨੇ ਬੋਲੀ ਦਾ ਭਾਅ ਜੀ ਇਹ ਦੋ ਬੋਰੀਆਂ ਦਾ ਇਕੱਠੀਆਂ ਦਾ ਜੀ।
ਵੇਦਾ ਤਿੰਨ ਹੀ ਨੇ, ਤਿੰਨੋਂ ਹੀ ਤਿੰਨੋਂ ਕਰਾ ਤਿੰਨੋਂ ਹੀ ਪੈਂਹਠ ਕਰਦੇ ਕਹਿੰਦਾ।
ਹੈਂ ਹਾਂ, ਚੂਰੇ ਦਾ ਭਾਅ ਜੀ ਇਹ ਆ ਸਾਹਮਣੇ ਆ ਤੁਹਾਡੇ, ਚੂਰੇ ਦਾ ਭਾਅ ਜੀ ਇਹ ਤੀਹ ਰੁਪਏ ਦਾ ਭਾਅ ਜੀ ਇਹਦਾ ਹੋਲਸੇਲ ਦਾ।
ਹਾਂ, ਨਾਲ ਦੇਖੋ ਉਹ ਕਿੱਥੇ ਗਿਆ ਹੋਟਲ ਵਾਲਾ ਬਾਈ ਆਪਣਾ? ਬੋਲੀ ਪਾਈ ਜਾਂਦਾ।
ਉਹਦੀ ਵੀ ਬੋਲੀ ਪਾ ਰਹੇ ਨੇ ਜੀ, ਘੱਟੋ ਘੱਟ ਬਾਬੂ ਜੀ ਪੰਜਾਹ ਰੁਪਏ ਦੀ ਬੋਲੀ ਚੱਲ ਰਹੀ ਆ।
ਤਿੰਨੋਂ ਪੈਂਹਠ।
ਬਾਕੀ ਦੇਖਦੇ ਆਪਾਂ ਲਸਣ ਦੀ ਬੋਲੀ ਬੋਰੀ ਦਾ ਇਕੱਠੇ ਦਾ ਕੀ ਭਾਅ ਪੈਂਦਾ ਜੀ।
ਬਹੁਤ ਬਹੁਤ ਤਿੰਨੋਂ ਤਿੰਨੋਂ ਪੈਂਹਠ ਬਾਈ।
ਹਾਂਜੀ ਦੋਸਤੋ, ਪੈਂਹਠ ਰੁਪਏ ਦਾ ਭਾਅ ਲਸਣ ਦਾ ਬੋਲੀ ਤੇ ਚੱਲ ਰਹੀ ਆ ਜੀ।
ਨਹੀਂ ਅਰੇ ਤਿੰਨ ਹੀ ਘਟੇ ਵੀਰੇ ਹੈ। ਜਾਏ ਬਾਈ ਸੱਤਰ ਜਾਏ ਜੀ ਸੱਤਰ, ਸੱਤਰ।
ਹਾਂਜੀ ਦੋਸਤੋ, ਨੈਟ ਦਾ ਭਾਅ ਜੀ ਬੋਲੀ ਦਾ ਸੱਤਰ ਰੁਪਏ ਤੇ ਭਾਅ ਆ ਗਈ ਬੋਲੀ ਦਾ ਜੀ ਲਸਣ ਦਾ ਜੀ।
ਕਰੋ ਕੋਣੀ।
ਜੀ ਸੱਤਰ ਰੁਪਏ ਦਾ ਭਾਅ ਵਿਕਿਆ ਜੀ।
ਆ ਕਿੰਨੇ ਨਾ ਬਾਈ?
ਤੇਰਾਂ ਕੱਟੇ ਜੀ।
ਆ ਇੱਕ ਇੱਕ ਵੀ ਹੈ, ਇੱਕ ਵੀ ਹੈ, ਇੱਕ ਵੀ ਹੈ, ਇੱਕ ਲੋ ਜੀ ਦਸ ਕੱਲਾ ਗੱਟਾ ਲੋ ਜੀ ਤੀਹ ਰੁਪਏ ਕਿਲੋ।
ਠੀਕ ਹੈ ਜੀ, ਲਸਣ ਦਾ ਜੀ। ਚਾਹ ਗੱਟੇ ਨੇ ਇਹ ਤਿੰਨ ਨੇ ਇਹ।
ਆ ਜਾ ਬਾਈ, ਕੱਲਾ ਗੱਟਾ ਤੀਹ ਰੁਪਏ।
ਹਾਂਜੀ ਦੋਸਤੋ, ਸੱਤਰ ਰੁਪਏ ਦਾ ਭਾਅ ਲਸਣ ਦਾ ਬੋਰੀਆਂ ਦਾ ਤਿੰਨ ਗੱਟਿਆਂ ਦਾ ਗਿਆ ਜੀ ਲਸਣ, ਬੋਲੀ ਦਾ ਰੇਟ ਆ ਜੀ ਇਹ।
ਓਏ
ਠੀਕ ਹੈ ਜੀ, ਨੈਟ ਤੇ ਅੱਜ ਦਾ ਭਾਅ ਜੀ ਬਰਨਾਲਾ ਮੰਡੀ ਦਾ ਜੀ ਇਹ ਬੋਲੀ ਦਾ ਭਾਅ ਜੀ ਇਹਦਾ।
ਲੋਈ ਤੀਹ ਰੁਪਏ ਕਿਲੋ ਜੀ। ਓਏ ਤੀਹ ਰੁਪਏ ਕਿਲੋ ਕੱਲਾ ਆ ਜਾਂਦਾ ਤੀਹ ਰੁਪਏ, ਪੈਂਤੀ ਰੁਪਏ ਆ ਜਾ ਬਾਈ ਕੱਲਾ ਹੀ।
ਹਾਂਜੀ, ਉਧਰਲੇ ਲਸਣ ਦਾ ਬੋਰੀ ਦਾ ਇੱਕ ਦਾ ਲੱਗ ਰਿਹਾ ਤੀਹ ਰੁਪਏ ਦਾ ਭਾਅ ਜੀ ਲਸਣ ਦਾ। ਠੀਕ ਹੈ ਜੀ,
ਛੜਾ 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 ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਪਨ, ਸੱਠ।
ਹਾਂਜੀ ਬੋਲੀ ਚੱਲ ਰਹੀ ਹੈ ਜੀ ਤੀਹ ਰੁਪਏ ਤੋਂ। ਹਾਂਜੀ
ਮਾਲ ਦੇ ਕੱਲਾ ਹੀ ਗੱਟਾ ਸੱਠ ਰੁਪਏ ਕਿਲੋ ਜੀ। ਪੈਂਹਠ ਕਹਿੰਦਾ ਪੈਂਹਠ ਕੱਲਾ ਹੀ ਗੱਟਾ ਬਿੰਦਰੇ ਪੈਂਹਠ।
ਹਾਂਜੀ, ਸੱਤਰ ਰੁਪਏ ਸਾਈਕਲ ਵੀ ਵਿਕ ਗਿਆ ਜੀ, ਸੱਤਰ ਰੁਪਏ ਦਾ ਭਾਅ ਜੀ ਜੀ। ਠੀਕ ਹੈ ਜੀ,
ਬੋਲ ਬਈ ਬੋਲ
ਲਾਡੀ।
ਲਾ ਟਿੱਕਾ ਜੀ ਇਹ। ਠੀਕ ਹੈ ਜੀ, ਸੱਤਰ ਰੁਪਏ ਦਾ ਭਾਅ ਵਿਕਿਆ ਜੀ ਇਹ।
ਬੋਲ ਇਹਨੂੰ ਓਏ। ਇਹ ਕਿੰਨੇ ਪੁੱਤ?
ਬਿੱਟੂ ਕਿੰਨੇ ਆ ਇਹ?
ਬਸ ਤੇਰੇ ਹੀ ਰਹਿ ਗਏ ਲੱਖ। ਅੱਠ ਘਟਾ ਅੱਠ,
ਆਹੀ ਬੋਲੀ ਸੱਠ ਰੁਪਏ ਲੱਗ ਰਹੀ ਹੈ ਜੀ।
ਅੱਠ ਘਟਾ ਅੱਠ, ਸੱਠ ਪੈਂਹਠ ਕਰਦੇ ਕਹਿੰਦਾ,
ਚੱਲ ਬਾਹਰ ਕਰ। ਧੱਕਾ ਹੋ।
ਸੱਤਰ ਕਰਦਾ ਅੱਠ ਪੁੱਛਦਾ।
ਉਹ ਦੋ ਕੀ ਅੱਠ ਤਾਂ ਗੱਟੇ ਨੇ ਛੋਟੇ ਭਾਈ।
ਹਾਂਜੀ ਦੋਸਤੋ, ਅੱਠ ਗੱਟੇ ਨੇ ਜੀ ਇਹ। ਵਧੀਆ ਲਸਣ ਆ ਜੀ, ਮੋਟੇ ਲਸਣ ਦਾ ਭਾਅ ਜੀ ਇਹਦਾ, ਬੋਲੀ ਦਾ ਹੋਲਸੇਲ ਦਾ ਰੇਟ ਆ ਜੀ ਇਹ।
ਜਾਈ ਜਾਈ ਉਹ ਬਿੰਦਰਾ
ਠੀਕ ਹੈ ਜੀ, ਪੂਰਾ ਨੈਟ ਆ ਜੀ ਇਹਦਾ ਨੈਟ।
ਅੱਠ ਚਾਰ ਤੁਹਾਨੂੰ ਦੇ ਦਾ ਪੈਂਹਠ ਤੇ ਚਾਰ ਤੁਹਾਨੂੰ ਦੇ। ਠੀਕ ਕਰੋ ਜੀ। ਜਾਏ ਭਾਈ।
ਚਾਰ ਇਹ ਮੇਰੇ ਕੋਲ ਉਹਨਾਂ ਦੀ
ਹਾਂਜੀ
ਕੀ ਅੱਠ ਹੀ ਪੈਂਹਠ ਹੋ ਗਏ, ਅੱਠ ਸੌ ਪੈਂਹਠ ਹੋ ਗਏ।
ਪੈਂਹਠ ਮੇਰੀ ਕੋਲ ਪੈਂਹਠ ਦੀ
ਕੋਈ ਅੱਠ
ਹਾਂਜੀ ਦੋਸਤੋ, ਅੱਠੇ ਦਾ ਭਾਅ ਹੋ ਗਿਆ ਜੀ, ਸਤਾਹਠ ਰੁਪਏ ਦਾ ਭਾਅ ਹੋ ਗਿਆ ਬੋਲੀ ਦਾ ਅੱਜ ਦਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਬਈ ਤੀਹ ਰੁਪਏ ਕਿਲੋ। ਕਿੰਨੇ ਬਈ ਇਹ ਤੇਰਾ?
ਤੇ ਆਪਾਂ ਹੋਰ ਵੀ ਬੋਲੀ ਦਿਖਾਉਣੇ ਆ। ਤੀਹ ਰੁਪਏ ਦੀ ਨੈਟ ਬੋਲੀ ਲੱਗ ਰਹੀ ਹੈ ਜੀ, ਕਿਸੇ ਨੇ ਲੈਣਾ ਹੁੰਦਾ ਲਸਣ ਜੀ ਹੋਰਾਂ ਕੋਲੇ ਨੈਟ ਰੇਟ ਆ ਬੋਲੀ ਦਾ ਜੀ ਇਹ।
ਬਈ ਤੀਹ ਰੁਪਏ, ਤੀਹ ਰੁਪਏ ਅੱਠ ਦੇ ਤੀਹ ਰੁਪਏ ਚੱਲੇ ਮੇਰਾ ਦੇਖ ਲੈ। ਆਹ ਇਹਦਾ ਮਾਲ ਉੱਤੋਂ ਵੀ ਸਾਫ ਹੋਵੇ। ਤੀਹ ਰੁਪਏ ਕਿਲੋ ਜੀ, ਪੈਂਤੀ ਚਾਲੀ।
ਆਪਾਂ ਨੇ ਨੈਟ ਤੁਹਾਨੂੰ ਬੋਲੀ ਦਿਖਾਈ ਦਿੱਤੀ ਵੀ ਲਸਣ ਦਾ ਰੇਟ ਆ ਹੋਲਸੇਲ ਦਾ ਨੈਟ ਤੇ ਰੇਟ ਆ ਜੀ ਇਹ, ਬੋਲੀ ਦੇ ਭਾਅ ਤੇ ਰੇਟ ਵਿਕਿਆ ਜੀ ਲਸਣ ਅੱਜ। ਠੀਕ ਹੈ ਜੀ, ਚਲੋ ਆਪਾਂ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ। ਉਹ ਅਦਰਕ ਦਾ ਭਾਅ ਹੈਗਾ ਅੱਜ ਦਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਦਾ ਭਾਅ ਜੀ ਬੋਰੀ ਦਾ, ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਲੈਣਾ ਪੈਣਾ ਇਕੱਠਾ ਜੀ। ਅਦਰਕ ਦਾ ਭਾਅ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਕੁਇੰਟਲ ਦਾ ਜੀ ਇਹ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ ਇਕੱਠੇ ਦਾ ਇਹ। ਹਾਂਜੀ, ਨਿੰਬੂ ਦਾ ਭਾਅ ਹੈਗਾ ਜੀ ਹੋਲਸੇਲ ਦਾ ਰੇਟ ਹੈਗਾ ਅੱਜ ਸੱਤਰ ਤੋਂ ਅੱਸੀ ਰੁਪਏ ਤੱਕ ਦਾ ਭਾਅ ਜੀ ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਬੋਰੀ ਦਾ ਭਾਅ ਜੀ ਇਹਦਾ ਹੋਲਸੇਲ ਦਾ। ਠੀਕ ਹੈ ਜੀ, ਇਕੱਠਾ ਬੋਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ। ਨਿੰਬੂ ਦਾ ਭਾਅ ਅੱਜ ਦਾ ਬਰਨਾਲਾ ਮੰਡੀ ਦਾ ਭਾਅ ਜੀ ਸੱਤਰ ਤੋਂ ਅੱਸੀ ਰੁਪਏ ਤੱਕ ਦਾ ਭਾਅ ਜੀ। ਆਪਾਂ ਸੈਂਚਰੀ ਬਾਰੇ ਵੀ ਗੱਲਬਾਤ ਕਰਦੇ ਆ ਵੀ ਅੱਜ ਦਾ ਸੈਂਚਰੀ ਦਾ ਕੀ ਭਾਅ ਰਿਹਾ ਜੀ, ਅੱਜ ਦਾ ਹੋਲਸੇਲ ਦਾ ਰੇਟ। ਆਪਾਂ ਸੈਂਚਰੀ ਬਾਰੇ ਵੀ ਗੱਲਬਾਤ ਕਰਦੇ ਹਾਂ ਜਾ ਕੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਤੇ ਹੋਰਾਂ ਨਾਲ ਗੱਲਬਾਤ ਕਰਦਾ ਜਾ ਕੇ ਵੀ ਅੱਜ ਦਾ ਸੈਂਚਰੀ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰੀਏ ਵੀ ਅੱਜ ਦਾ ਕੀ ਭਾਅ ਜੀ ਅੱਜ। ਹਾਂਜੀ ਦੋਸਤੋ, ਆਪਾਂ ਸੈਂਚਰੀ ਬਾਰੇ ਵੀ ਪੁੱਛਦੇ ਹਾਂ ਬਾਈ ਹੋਰਾਂ ਨੂੰ ਵੀ ਅੱਜ ਸੈਂਚਰੀ ਦਾ ਕੀ ਭਾਅ ਰਿਹਾ ਅੱਜ ਦਾ। ਹਾਂ ਬੁੱਟੇ ਬਾਈ, ਅੱਜ ਸੈਂਚਰੀ ਦਾ ਕੀ ਭਾਅ ਚੱਲੀ ਜਾਂਦਾ ਬਾਈ ਅੱਜ?
ਤਿੰਨ ਸੌ ਰੁਪਿਆ, ਤਿੰਨ ਸੌ ਚਾਲੀ। ਆ ਸੈਂਤਰੀ ਪੰਜ ਤੋਂ ਛੇ ਚੱਲਿਆ ਜੀ, ਪੰਜ ਛੇ।
ਹਾਂਜੀ, ਪੰਜ ਤੋਂ ਲੈ ਕੇ ਛੇ ਰੁਪਏ ਤੱਕ ਦਾ ਭਾਅ।
ਆ ਸੱਤ ਵੀ ਆ ਗੱਡੀ ਸੱਤ।
ਇੱਧਰਲੀ ਗੱਡੀ ਸੱਤ ਰੁਪਏ ਦਾ ਭਾਅ ਵੀ ਵਿਕਿਆ ਜੀ ਗੱਡੀ ਦਾ, ਸੱਤ ਤੋਂ ਅੱਠ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਤਰਬੂਜ ਦਾ। ਚਲੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਉਧਰ ਵੀ ਜਾ ਕੇ ਵੀ ਕਿੱਦਾਂ ਦਾ ਤਰਬੂਜ ਆ।
ਪੰਜ ਰੁਪਏ ਕਿਲੋ ਹੀ ਆ ਬਾਈ ਯਾਰ ਇਹ।
ਹਾਂਜੀ ਦੋਸਤੋ, ਆਹ ਤਰਬੂਜ ਵਿਕਿਆ ਜੀ, ਪੰਜ ਤੋਂ ਲੈ ਕੇ ਛੇ ਰੁਪਏ ਤੱਕ ਦਾ ਭਾਅ ਰਿਹਾ ਜੀ ਤਰਬੂਜ ਦਾ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ। ਜੇ ਘੱਟੋ ਘੱਟ ਕਿਸੇ ਨੇ ਲੈਣਾ ਘੱਟੋ ਘੱਟ ਪੰਜਾਹ ਕਿਲੋ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਕਾਊਂਟਰਾਂ ਦਾ ਭਾਅ ਹੁੰਦਾ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂਗੇ ਜਗਤ ਫਰੂਟ ਕੰਪਨੀ ਕੋਲੇ ਖੜੇ ਹਾਂ ਆਪਾਂ ਬਾਈ ਹੋਰਾਂ ਕੋਲੇ। ਠੀਕ ਹੈ ਜੀ, ਅੱਜ ਆਪਾਂ ਫਰੂਟ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਰਿਹਾ। ਠੀਕ ਹੈ ਜੀ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ।
ਚੁੱਪ ਕਰ।
ਹੋਰ ਬਾਈ ਠੀਕ ਆ ਬਾਈ?
ਠੀਕ ਹੈ ਜੀ, ਵਧੀਆ ਵਧੀਆ।
ਹੋਰ ਕਾਇਮ? ਅੱਜ ਆਪਾਂ ਸੌਦੇ ਅੱਜ ਕੀ ਭਾਅ ਰਿਹਾ ਜੀ ਇਹਦਾ ਪਪੀਤੇ ਦਾ ਅੱਜ?
ਪਪੀਤਾ ਅੱਜ ਗਈ ਪੈਂਤੀ ਤੋਂ ਚਾਲੀ ਰੁਪਏ।
ਹਾਂਜੀ ਦੋਸਤੋ, ਪੈਂਤੀ ਤੋਂ ਲੈ ਕੇ ਚਾਲੀ ਰੁਪਏ ਦਾ ਭਾਅ ਹੈ ਜੀ ਪਪੀਤੇ ਦਾ। ਵਧੀਆ ਇਹ ਵਧੀਆ ਪਪੀਤਾ ਜੀ, ਇਹ ਬਿਨਾਂ ਮਸਾਲੇ ਤੋਂ ਹੁੰਦਾ ਬਾਈ ਹੋਰਾਂ ਕੋਲੇ। ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ ਆਪਣੇ ਕੋਲੇ, ਜੇ ਕਿਸੇ ਨੇ ਲੈਣਾ ਬਿਨਾਂ ਮਸਾਲੇ ਤੋਂ ਪਪੀਤਾ ਤਾਂ ਇਹ ਜਗਤ ਫਰੂਟ ਕੰਪਨੀ ਕੋਲੋਂ ਮਿਲੂਗਾ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ।
ਠੀਕ ਹੈ। ਪਾਈਨਐਪਲ ਦਾ ਕੀ ਭਾਅ ਚੱਲੀ ਜਾਂਦਾ ਜੀ ਆਪਣੇ ਦਾ?
ਪਾਈਨਐਪਲ ਵੀ ਪੈਂਤੀ ਤੋਂ ਚਾਲੀ ਹੈ ਜੀ।
ਪੈਂਤੀ ਤੋਂ ਲੈ ਕੇ ਚਾਲੀ ਰੁਪਏ ਦਾ ਭਾਅ ਜੀ ਪਾਈਨਐਪਲ ਦਾ, ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ ਇਹਦਾ। ਤੇ ਨਾਰੀਅਲ ਦਾ ਕੀ ਭਾਅ ਚੱਲੀ ਜਾਂਦਾ ਬਾਈ?
ਨਾਰੀਅਲ ਸੱਤ ਸੌ ਰੁਪਏ ਲਿਫਾਫਾ ਜੀ, ਦਸ ਪੀਸ।
ਨਾਰੀਅਲ ਦਾ ਸੱਤ ਸੌ ਦਾ ਭਾਅ ਜੀ, ਇਹ ਹੋਲਸੇਲ ਦਾ ਰੇਟ ਆ। ਦਸ ਪੀਸ ਲੈਣੇ ਪੈਣਗੇ ਜੇ ਕਿਸੇ ਨੇ ਲੈਣਾ ਜੀ ਇਕੱਠੇ, ਠੀਕ ਹੈ ਜੀ। ਦਸ ਪੀਸ ਹੁੰਦੇ ਆ ਲਿਫਾਫੇ ਦੇ ਵਿੱਚ, ਸੱਤ ਸੌ ਰੁਪਏ ਦਾ ਮਿਲ ਜੂ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ। ਹਾਂਜੀ ਵੀਰੇ, ਸੁੱਕੇ ਨਾਰੀਅਲ ਦਾ ਕੀ ਭਾਅ ਲਾਤਾ ਵੀਰੇ ਇਹਦਾ?
ਸੁੱਕਾ ਨਾਰੀਅਲ ਪੰਜਾਹ ਤੋਂ ਪਚਵੰਜਾ ਦੇ ਵਿੱਚ ਵਿੱਚ ਹੈ ਵੀਰੇ।
ਹਾਂਜੀ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਇਹਦੇ ਵਿੱਚ ਵਿੱਚ ਰੇਟ ਮਿਲ ਜੂਗਾ ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਆ, ਘੱਟੋ ਘੱਟ ਦਸ ਪੀਸ ਲੈਣੇ ਪੈਣਗੇ ਜੇ ਕਿਸੇ ਨੇ ਲੈਣੇ ਆ ਬਾਈ, ਹੋਲਸੇਲ ਦਾ ਰੇਟ ਆ ਜੀ ਇਹਦਾ, ਠੀਕ ਹੈ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ ਫਰੂਟ ਬਾਰੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰੀਏ ਜਾ ਕੇ ਜੀ। ਭਾਅ ਹੈਗਾ ਜੀ ਅੱਜ ਦਾ ਹੋਲਸੇਲ ਦਾ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਬਿਆਲੀ ਰੁਪਏ ਤੱਕ ਦਾ ਭਾਅ ਜੀ, ਹੋਲਸੇਲ ਦਾ ਰੇਟ ਆ। ਵਧੀਆ ਟੌਪ ਦਾ ਕੇਲਾ ਜੀ ਇਹ, ਠੀਕ ਹੈ ਜੀ। ਇਕੱਠਾ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਬਾਰਾਂ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ। ਘੱਟੋ ਘੱਟ ਵੀਹ ਕਿਲੋ ਦੀ ਹੁੰਦੀ ਹੈ ਜੀ ਮਸੰਮੀ ਦਾ, ਪੈਕ ਕੀਤੀ ਹੁੰਦੀ ਹੈ ਬੋਰੀ ਦੇ ਵਿੱਚ। ਇਹ ਹੋਲਸੇਲ ਦਾ ਅੱਜ ਦਾ ਰੇਟ ਆ ਜੀ ਬਰਨਾਲੇ ਦਾ ਇਹ। ਦੋਸਤੋ, ਬਾਈ ਨਾਲ ਆਪਾਂ ਸਪੈਦੇ ਅੰਬ ਬਾਰੇ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਅੱਜ ਸਪੈਦੇ ਦਾ ਕੀ ਭਾਅ ਰਿਹਾ ਜੀ, ਹੋਲਸੇਲ ਦਾ ਰੇਟ ਬਾਰੇ ਗੱਲ ਕਰਦੇ ਆਪਾਂ ਬਾਈ ਨਾਲ। ਹੋਰ ਬਾਈ ਠੀਕ ਆ ਬਾਈ?
ਵਧੀਆ ਬਈ, ਕਾਇਮ ਆ ਬਈ।
ਕਾਇਮ ਆ? ਤੇ ਅੰਬ ਸਪੈਦੇ ਦਾ ਕੀ ਭਾਅ ਰਿਹਾ ਜੀ ਵੀਰੇ ਅੱਜ?
ਪੈਂਹਠ ਰੁਪਏ ਆ ਸਫੇਦੇ ਦਾ ਜੀ।
ਹਾਂਜੀ ਦੋਸਤੋ, ਅੱਜ ਦਾ ਰੇਟ ਹੈਗਾ ਪੈਂਹਠ ਰੁਪਏ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਸਪੈਦੇ ਅੰਬ ਦਾ ਜੀ। ਪੂਰੇ ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਆ ਸਪੈਦੇ ਅੰਬ ਦਾ ਜੀ। ਤੇ ਵੀਰ ਜੀ ਆਪਣੇ ਆੜੂਆਂ ਦਾ ਕੀ ਭਾਅ ਰਿਹਾ ਜੀ?
ਆੜੂ ਸਾਢੇ ਚਾਰ ਸੌ ਰੁਪਏ ਦਾ ਬੱਚਾ ਜੀ।
ਕਿੰਨਾ? ਸਾਢੇ ਚਾਰ ਸੌ ਦਾ।
ਸਾਢੇ ਚਾਰ ਸੌ ਦਾ।
ਹਾਂਜੀ ਦੋਸਤੋ, ਸਾਢੇ ਚਾਰ ਸੌ ਦਾ ਡੱਬਾ ਜੀ ਇਹ। ਕਿੰਨੇ ਕਿਲੋ ਦਾ ਹੁੰਦਾ ਜੀ ਇਹ ਪੇਟੀ ਇਹਦੀ?
ਇਹ ਨੌ ਕਿਲੋ ਦਾ ਹੁੰਦਾ ਗਾ।
ਨੌ ਕਿਲੋ ਦੀ ਪੇਟੀ ਹੁੰਦੀ ਆ ਬੰਦ ਜੀ। ਜੇ ਕਿਸੇ ਨੇ ਲੈਣੀ ਆ ਤਾਂ ਹੋਲਸੇਲ ਦੇ ਰੇਟ ਤੇ ਮਿਲੂ ਜੇ ਕਿਸੇ ਨੇ ਲੈਣੀ ਆ ਜੀ ਇਹ, ਠੀਕ ਹੈ ਜੀ। ਤੇ
ਸੇਬ ਪੰਜ ਕਿਲੋ ਦੀ ਭਰਤੀ ਹੈਗੀ।
ਸੇਬ ਦੀ ਪੰਜ ਕਿਲੋ ਹੀ ਹੈ ਜੀ।
ਹਾਂਜੀ, ਹਜ਼ਾਰ ਰੁਪਏ ਦਾ।
ਹਾਂਜੀ, ਹਜ਼ਾਰ ਰੁਪਏ ਦੀ ਪੇਟੀ ਮਿਲ ਜੂ ਜੇ ਕਿਸੇ ਨੇ ਲੈਣੀ ਆ। ਪੰਜ ਕਿਲੋ ਦੀ ਭਰਤੀ ਹੈ ਜੀ ਸੇਬ ਦੀ। ਹੋਲਸੇਲ ਦਾ ਕਿਹੜਾ ਦਾਣਾ ਜੀ ਇਹ?
ਇਹ ਪੱਚੀ ਦਾਣਾ ਜੀ।
ਹਾਂਜੀ ਦੋਸਤੋ, ਪੱਚੀ ਦਾਣੇ ਦਾ ਭਾਅ ਜੀ ਇਹਦਾ, ਹੋਲਸੇਲ ਦਾ ਰੇਟ ਆ ਜੀ ਇਹਦਾ ਸੇਬ ਦਾ। ਪੰਜ ਹਜ਼ਾਰ ਰੁਪਏ ਦੀ ਪੇਟੀ ਮਿਲ ਜੂ, ਪੰਜ ਪੰਜ ਕਿਲੋ ਦੀ ਹੁੰਦੀ ਹੈ ਜੀ ਇਹ ਪੇਟੀ ਬੰਦ। ਤੇ ਨਾਰਾਂ ਦਾ ਕੀ ਭਾਅ ਚੱਲ?
ਇਹ ਸਾਢੇ ਬਾਰਾਂ ਸੌ ਜੀ।
ਸਾਢੇ ਬਾਰਾਂ ਸੌ ਦੀ ਪੇਟੀ ਨਾਰਾਂ ਦੀ ਆ ਜੀ। ਨਾਰ ਕਿੰਨੇ ਕਿਲੋ ਹੁੰਦਾ ਵੀਰੇ?
ਦਸ ਕਿਲੋ ਹੁੰਦਾ ਬਈ।
ਹਾਂਜੀ, ਦਸ ਕਿਲੋ ਹੁੰਦਾ ਨਾਰਾਂ ਦਾ ਜੀ। ਇਹ ਲੈਣੀ ਆ ਬਾਈ ਹੋਰਾਂ ਕੋਲੇ ਤੁਸੀਂ ਮਿਲ ਸਕਦੇ ਹੋ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਕੋਲੇ, ਠੀਕ ਹੈ ਜੀ। ਪੂਰਾ ਟੌਪ ਦਾ ਨਾਰ ਆ ਜੀ ਇਹ। ਤੇ ਇੱਕੋ ਹੀ ਰੇਟ ਆ ਵੀਰੇ ਸਾਰੇ ਨਾਰ ਦਾ ਇਹ?
ਹਾਂਜੀ ਹਾਂਜੀ, ਇੱਕੋ ਹੀ ਰੇਟ ਆ, ਸਾਢੇ ਤੇ ਸਾਢੇ ਬਾਰਾਂ ਸੌ। ਉਹ ਵਿਕ ਗਿਆ ਬਈ।
ਸਾਢੇ ਬਾਰਾਂ ਸੌ ਰੁਪਏ ਦਾ ਭਾਅ ਜੀ ਇਹ, ਹੋਲਸੇਲ ਦਾ ਰੇਟ ਆ ਜੀ।
ਕੇਲੇ ਦਾ ਵੀ ਰੇਟ ਲੈ ਲਓ,
ਪੂਰਾ ਵਧੀਆ ਜੀ ਇਹ ਨਾਰ ਇਹ।
ਕੇਲਾ ਵੀ ਲੈ ਲਓ।
ਤੇ ਕੇਨੂਆਂ ਦਾ ਕੀ ਰੇਟ ਚੱਲੀ ਜਾਂਦਾ ਭਾਈ?
ਇਹ ਪੰਦਰਾਂ ਸੌ ਰੁਪਏ ਦਾ ਗਾ, ਪੰਦਰਾਂ ਸੌ ਦਸ ਕਿਲੋ ਦਾ।
ਹਾਂਜੀ, ਪੰਦਰਾਂ ਸੌ ਦਾ ਰੇਟ ਆ ਜੀ ਇਹਦਾ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ। ਬੰਦ ਡੱਬਾ ਹੀ ਲੈਣਾ ਪੈਂਦਾ ਬਾਈ ਇਹ ਵੀ?
ਹਾਂਜੀ, ਬੰਦ ਹੀ ਵਿਕਦਾ ਜੀ।
ਹਾਂਜੀ, ਬੰਦ ਹੀ ਵਿਕਦਾ, ਜੇ ਕਿਸੇ ਨੇ ਲੈਣਾ ਬੰਦ ਹੀ ਮਿਲੂ ਬਾਈ ਹੋਰਾਂ ਦੇ ਦੁਕਾਨ ਤੋਂ, ਠੀਕ ਹੈ ਜੀ। ਹੋਲਸੇਲ ਦੇ ਰੇਟ ਨੇ ਬਾਈ ਹੋਰਾਂ ਦੇ ਇਹ। ਤੇ ਆ ਨਾਸਪਤੀ ਦਾ ਕੀ ਭਾਅ ਚੱਲੀ ਜਾਂਦਾ ਵੱਡੇ ਬਾਈ?
ਇਹ ਦੋ ਹਜ਼ਾਰ ਦਾ ਜੀ।
ਹਾਂਜੀ, ਦੋ ਦੋ ਹਜ਼ਾਰ ਰੁਪਏ ਦਾ ਭਾਅ ਜੀ ਨਾਸ਼ਪਾਤੀ ਦਾ, ਬੰਦ ਡੱਬੇ ਦਾ ਭਾਅ ਜੀ ਇਹਦਾ।
ਉਹੀ ਡੇਢ ਦਾ।
ਕਿੰਨੇ ਕਿਲੋ ਹੁੰਦਾ ਵੀਰੇ ਇਹਦੇ ਵਿੱਚ ਨਾਸ਼ਪਾਤੀ?
ਦਸ ਕਿਲੋ ਹੁੰਦਾ, ਦਸ ਕਿਲੋ ਸਾਰਿਆਂ ਚ।
ਹਾਂਜੀ, ਦਸ ਕਿਲੋ ਹੁੰਦਾ ਜੀ, ਜੇ ਕਿਸੇ ਨੇ ਲੈਣਾ ਜੀ।
ਉਹ ਵੀ ਇੱਕ ਹੀ ਲੋਟ ਹੈ।
ਡੱਬਾ ਬੰਦ ਹੁੰਦਾ ਜੀ ਦਸ ਕਿਲੋ ਦਾ, ਤੇ ਕਿਲੋ 'ਚ ਵੀ ਦਸ ਕਿਲੋ ਹੀ ਹੁੰਦਾ ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। ਦਸ ਦਸ ਕਿਲੋ ਹੁੰਦੀ ਹੈ ਭਰਤੀ ਇਹਦੇ ਵਿੱਚ।
ਕਿਹੜਾ?
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣੇ ਆ, ਕੀਵੀ ਦਾ ਭਾਅ ਹੈਗਾ ਜੀ ਸਤਾਰਾਂ ਸੌ ਰੁਪਏ ਦਾ ਭਾਅ ਜੀ, ਠੀਕ ਹੈ ਜੀ। ਪੰਦਰਾਂ ਡੱਬੀਆਂ ਹੁੰਦੀਆਂ ਨੇ ਇਹਦੇ ਵਿੱਚ, ਜੇ ਕਿਸੇ ਨੇ ਲੈਣਾ ਬੰਦ ਡੱਬੇ ਦਾ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਇਹ, ਠੀਕ ਹੈ ਜੀ। ਕੀਵੀ ਦਾ ਇਹ ਡੱਬੀ ਦੇ ਵਿੱਚ ਚਾਰ ਪੀਸ ਹੁੰਦੇ ਆ ਜੀ, ਠੀਕ ਹੈ ਜੀ। ਜੇ ਡੱਬੀ ਲੈਣੀ ਹੋਵੇ ਕੀ ਰੇਟ ਦੇ ਕੀ ਰੇਟ ਮਿਲ ਜਾਂਦੀ ਹੈ ਡੱਬੀ?
ਡੱਬੀ ਮਿਲ ਜੂਗੀ ਇੱਕ ਸੌ ਤੀਹ ਰੁਪਏ ਦੀ।
ਹਾਂਜੀ ਦੋਸਤੋ, ਇੱਕ ਸੌ ਤੀਹ ਰੁਪਏ ਦਾ ਭਾਅ ਕੀਵੀ ਦਾ ਜੀ। ਇਹ ਡੱਬੀ ਬੰਦ ਖੁੱਲੀ ਲੈਣੀ ਹੈ, ਕੱਲੀ ਸਿੰਗਲ ਜੀ।
ਬੰਦ ਮਿਲਦੀ ਹੈ ਗਿਆਰਾਂ ਸੌ।
ਇਹ ਜਿਹੜੀ ਜਸਪ੍ਰੀਤ ਵਾਲੀ ਹੈ, ਇਹ ਕੀ ਰੇਟ ਹੈ ਜਸਪ੍ਰੀਤ ਵਾਲੀ?
ਗਿਆਰਾਂ ਸੌ।
ਹਾਂਜੀ, ਗਿਆਰਾਂ ਸੌ ਰੁਪਏ ਦੀ ਹੈ ਜਸਪ੍ਰੀਤ ਵਾਲੀ ਡੱਬੀ ਹੈ ਜੀ, ਬੰਦ ਡੱਬੀ ਮਿਲੂ। ਇਹ ਕਿੰਨੇ ਦਾ ਇਹ ਡੱਬਾ ਬੰਦ?
ਗਿਆਰਾਂ ਸੌ।
ਹਾਂਜੀ, ਗਿਆਰਾਂ ਸੌ ਦਾ ਮਿਲ ਜੂ ਬੰਦ ਡੱਬਾ ਜੀ ਇਹ, ਜੇ ਕਿਸੇ ਨੇ ਲੈਣਾ, ਠੀਕ ਹੈ ਜੀ। ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਦਾ ਭਾਅ। ਇਹ ਦਿੱਲੀ ਵਾਲਾ ਮਾਲ ਆ ਜੀ, ਪੂਰਾ ਵਧੀਆ, ਤੇ ਬਾਹਰੋਂ ਆਉਂਦਾ ਜੀ, ਬਿਨਾਂ ਮਸਾਲੇ ਵਾਲਾ ਇਹ, ਠੀਕ ਹੈ ਜੀ। ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਇਹਦਾ, ਤੇ ਇਕੱਠਾ ਡੱਬਾ ਲੈਣਾ ਪੈਣਾ ਬੰਦ ਜੀ ਇਹਦਾ। ਹਾਂਜੀ ਦੋਸਤੋ, ਬੋਵੀ ਖਰਬੂਜੇ ਦਾ ਭਾਅ ਹੈਗਾ ਜੀ ਅੱਜ ਅੱਜ ਦਾ ਭਾਅ ਜੀ ਇਹ ਚਾਰ ਸੌ ਰੁਪਏ ਦਾ ਭਾਅ ਜੀ, ਪੰਦਰਾਂ ਕਿਲੋ ਮਿਲੂਗਾ ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਆ ਜੀ, ਘੱਟੋ ਘੱਟ ਪੰਦਰਾਂ ਕਿਲੋ ਚਾਰ ਸੌ ਦਾ ਲੈਣਾ ਪੈਣਾ ਜੀ ਕਿਸੇ ਨੇ ਲੈਣਾ ਜੀ ਬੋਵੀ ਖਰਬੂਜਾ ਜੀ, ਠੀਕ ਹੈ ਜੀ। ਹੋਲਸੇਲ ਦਾ ਰੇਟ ਆ ਜੀ ਇਹਦਾ। ਹਾਂਜੀ ਦੋਸਤੋ, ਲੀਚੀ ਦਾ ਭਾਅ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਲੀਚੀ ਦਾ, ਵਧੀਆ ਕੁਆਲਿਟੀ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ ਲੀਚੀ ਦਾ ਅੱਜ ਦਾ ਬਰਨਾਲਾ ਮੰਡੀ ਦਾ ਜੀ, ਠੀਕ ਹੈ ਜੀ। ਸੌ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਹੋਲਸੇਲ ਦਾ ਜੀ ਇਹਦਾ। ਜੇ ਕਿਸੇ ਨੇ ਲੈਣਾ, ਇਕੱਠਾ ਗ੍ਰੇਡ ਲੈਣਾ ਪੈਣਾ, ਬੰਦ ਦਾ ਭਾਅ ਜੀ ਇਹ ਹੋਲਸੇਲ ਦਾ ਜੀ, ਠੀਕ ਹੈ ਜੀ। ਇਕੱਠੇ ਗ੍ਰੇਡ ਲੈਣੇ ਪੈਣੇ ਆ ਜੀ। ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਆ ਬਾਬੂ ਜੀ ਨਾਲ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ ਜੀ ਨਾਲ ਗੱਲਬਾਤ ਕਰਦੇ ਆ ਵੀ ਅੱਜ ਆਲੂ ਦਾ ਕੀ ਭਾਅ ਰਿਹਾ। ਨਮਸਕਾਰ ਬਾਬੂ ਜੀ।
ਨਮਸਕਾਰ।
ਹੋ ਠੀਕ ਹੋ ਜੀ?
ਵਧੀਆ।
ਤੇ ਆਹ ਆਲੂ ਕੀ ਭਾਅ ਵਿਕ ਗਿਆ ਜੀ ਅੱਜ?
ਇਹ ਪੇਮੈਂਟ ਬਹੁਤ ਟੌਪ ਗੱਲ ਹੋਇਆ, ਸਾਢੇ ਪੰਜ ਸੌ ਰੁਪਏ ਵਿਕੇ ਭਾਈ।
ਹਾਂਜੀ ਦੋਸਤੋ, ਡਾਇਮੰਡ ਦਾ ਆਲੂ ਆ ਜੀ, ਪੂਰਾ ਵਧੀਆ ਕੁਆਲਿਟੀ ਦਾ, ਸਾਢੇ ਪੰਜ ਸੌ ਰੁਪਏ ਦਾ ਵਿਕ ਗਿਆ ਜੀ, ਠੀਕ ਹੈ ਜੀ।
ਸਾਢੇ ਪੰਜ ਸੌ ਵਿਕਿਆ।
ਹੋਲਸੇਲ ਦਾ ਰੇਟ ਆ। ਭਾਈ ਤੁਸੀਂ ਨੇ ਖਰੀਦਿਆ ਭਾਈ ਇਹ?
ਕੀ ਭਾਅ ਖਰੀਦ ਲਿਆ ਤੁਸੀਂ ਨੇ ਜੀ? ਹਾਂਜੀ, ਸਾਢੇ ਪੰਜ ਸੌ ਰੁਪਿਆ ਖਰੀਦਿਆ ਜੀ ਰੇਟ ਇਹ ਜੀ ਆਲੂ ਦਾ। ਵਧੀਆ ਕੁਆਲਿਟੀ ਹੈ ਜੀ। ਬਾਈ ਨੇ ਕੋਈ ਐ ਨਹੀਂ ਹੈਗਾ ਵੀ ਆਹੀ ਰੇਟ ਮਿਲੂ, ਜੇ ਕਿਸੇ ਨੇ ਲੈਣਾ ਆਲੂ ਬਾਬੂ ਹੋਰਾਂ ਕੋਲੇ ਆ ਕੇ। ਠੀਕ ਹੈ ਜੀ, ਪੂਰਾ ਟੌਪ ਦਾ ਆਲੂ ਆ ਜੀ ਇਹ।
ਬਹੁਤ ਟੌਪ ਦਾ ਡਾਇਮੰਡ ਤੇ ਆ ਪੰਜ ਸੌ ਰੁਪਏ ਵੇਚਿਆ ਡਾਇਮੰਡ।
ਪੰਜ ਸੌ ਰੁਪਏ ਜੀ।
ਹਾਂ, ਪੰਜ
ਹਾਂਜੀ ਦੋਸਤੋ, ਡਾਇਮੰਡ ਆ ਵੀ ਆਲੂ ਆ ਜੀ, ਇਹ ਪੰਜ ਸੌ ਰੁਪਏ ਦਾ ਗੱਟਾ ਮਿਲ ਜੂ ਜੇ ਕਿਸੇ ਨੇ ਲੈਣਾ, ਪੰਜ ਸੌ ਰੁਪਏ ਦਾ ਭਾਅ ਜੀ ਇਹਦਾ ਡਾਇਮੰਡ ਦਾ ਆਲੂ ਦਾ। ਠੀਕ ਹੈ ਜੀ। ਤੇ ਹਾਂਜੀ, ਆਹ ਗੈਤੀ ਆਲੂ ਆ ਜੀ, ਇਹ ਸਾਢੇ ਚਾਰ ਸੌ ਦਾ ਮਿਲ ਜੂ ਜੀ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਬਾਬੂ ਹੋਰਾਂ ਦਾ ਜੀ।
ਹਜ਼ਾਰ ਸੌ ਵੇਚਿਆ।
ਠੀਕ ਹੈ ਜੀ, ਸਾਢੇ ਚਾਰ ਸੌ ਰੁਪਏ ਦਾ ਜੀ। ਆ ਲਾਲ ਵਾਲੇ ਦਾ ਕੀ ਭਾਅ ਲਾਤਾ ਬਾਬੂ ਜੀ?
ਸਾਢੇ ਪੰਜ ਸੌ।
ਸਾਢੇ ਪੰਜ ਸੌ ਰੁਪਏ ਲਾਲ ਦਾ ਜੀ ਆਲੂ ਦਾ ਭਾਅ ਜੀ। ਇਹ ਹੋਲਸੇਲ ਦਾ ਰੇਟ ਆ ਬਾਬੂ ਹੋਰਾਂ ਦਾ, ਜੇ ਕਿਸੇ ਨੇ ਲੈਣਾ ਗੱਟਾ ਲੈਣਾ ਪੈਣਾ ਜੀ ਇਕੱਠਾ ਇਹ। ਠੀਕ ਹੈ, ਕਿਲੋ ਦਾ ਭਾਅ ਨਹੀਂ ਹੈਗਾ ਇਹ, ਇਕੱਠੇ ਦਾ ਭਾਅ, ਗੱਟਿਆਂ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਹੋਰਾਂ ਨਾਲ ਜੀ। ਅੱਜ ਪਿਆਜ਼ ਦਾ ਕੀ ਭਾਅ ਰਿਹਾ ਜੀ, ਗੱਡੀਆਂ ਦਾ ਕੀ ਭਾਅ ਜੀ ਅੱਜ ਦਾ ਪਿਆਜ਼ ਦਾ ਰੇਟ ਜੀ। ਠੀਕ ਹੈ ਜੀ, ਚਲੋ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ, ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ।
ਇਹ ਬਾਰਾਂ ਰੁਪਏ ਕਿਲੋ ਵਿਕ ਰਹੀ ਹੈ ਜੀ।
ਹਾਂਜੀ ਦੋਸਤੋ, ਆਹ ਗੱਡੀ ਦਾ ਭਾਅ ਹੈਗਾ ਬਾਰਾਂ ਰੁਪਏ ਦਾ ਭਾਅ ਜੀ, ਇਹ ਹੋਲਸੇਲ ਦਾ ਰੇਟ ਆ ਜੇ ਕਿਸੇ ਨੇ ਲੈਣਾ ਜੀ। ਇਧਰਲੀ ਗੱਡੀ ਦਾ ਕੀ ਭਾਅ ਜੀ ਇੱਧਰ?
ਇਹ ਦਸ ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਇਧਰਲਾ ਦਸ ਰੁਪਏ ਦਾ ਭਾਅ ਜੀ ਪਿਆਜ਼ ਦਾ। ਤੇ ਹਾਂਜੀ ਦੋਸਤੋ, ਆ ਪਿਆਜ਼ ਦਾ ਦਸ ਰੁਪਏ ਦਾ ਭਾਅ ਜੀ ਕਿਸੇ ਨੇ ਲੈਣਾ। ਤੇ ਆਹ ਗੱਡੀ ਖੜੀ ਆ, ਜੇ ਕਿਸੇ ਨੇ ਲੈਣੀ ਆ, ਹੋਲਸੇਲ ਦਾ ਰੇਟ ਆ ਜੀ ਇਹਦਾ। ਠੀਕ ਹੈ ਜੀ। ਤੇ ਆਹ ਗੱਡੀ ਦਾ ਭਾਅ ਕੀ ਹੈ ਜੀ ਬਾਬੂ ਜੀ?
ਇਹ ਗਿਆਰਾਂ ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਇਹ ਗਿਆਰਾਂ ਰੁਪਏ ਦਾ ਭਾਅ ਜੀ। ਇਹ ਕਿਹੜਾ ਪਿਆਜ਼ ਹੈ ਜੀ ਇਹ?
ਇਹ ਮਥਾਣੀਆਂ ਦਾ ਜੀ, ਜੋਧਪੁਰ।
ਹਾਂਜੀ, ਮਥਾਣੀਆਂ ਦਾ ਭਾਅ ਜੋਧਪੁਰ ਦਾ ਜੀ ਇਹ ਗਿਆਰਾਂ ਰੁਪਏ ਦਾ ਭਾਅ ਜੀ ਇਹਦਾ ਹੋਲਸੇਲ ਦਾ। ਬੰਦ ਗੱਟਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ। ਤੇ ਇਹ ਕਿਹੜਾ ਪਿਆਜ਼ ਆ ਬਾਬੂ ਜੀ?
ਨਾਸਿਕ ਵਾਲਾ ਜੀ।
ਹਾਂਜੀ ਦੋਸਤੋ, ਨਾਸਿਕ ਦਾ ਪਿਆਜ਼ ਆ। ਕੀ ਭਾਅ ਜੀ ਨਾਸਿਕ ਦਾ ਅੱਜ ਦਾ?
ਇਹ ਇੱਕੀ ਰੁਪਏ, ਵੀਹ ਰੁਪਏ, ਇੱਕੀ ਰੁਪਏ ਕਿਲੋ ਵਿਕ ਰਿਹਾ ਜੀ।
ਹਾਂ, ਵੀਹ ਤੋਂ ਲੈ ਕੇ ਇੱਕੀ ਰੁਪਏ ਦਾ ਭਾਅ ਜੀ ਨਾਸਿਕ ਦੇ ਪਿਆਜ਼ ਦਾ, ਜੇ ਕਿਸੇ ਨੇ ਲੈਣਾ ਬੰਦ ਗੱਟੇ ਦਾ ਭਾਅ ਜੀ ਇਹਦਾ ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ। ਆ ਇਹਦਾ ਭਾਅ ਜੀ ਕੀ ਹੈ ਜੀ ਇਹਦਾ?
ਇਹ ਕੁਚਾਮਨ ਵਾਲਾ ਪਿਆਜ਼ ਹੈ ਜੀ, ਇਹ ਵੀ ਦਸ ਰੁਪਏ ਕਿਲੋ ਹੈ ਜੀ।
ਹਾਂਜੀ, ਇਹ ਦਸ ਰੁਪਏ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ। ਤੇ ਆਪਣਾ ਲੋਕਲ ਪਿਆਜ਼ ਦਾ ਕੀ ਭਾਅ ਜੀ ਅੱਜ?
ਇਹ ਲੋਕਲ ਪਿਆਜ਼ ਜੀ ਮੰਡੀ 'ਚ ਬਾਰਾਂ ਰੁਪਏ ਕਿਲੋ ਵਿਕ ਰਿਹਾ ਜੀ।
ਹਾਂਜੀ, ਬਾਰਾਂ ਰੁਪਏ ਦਾ ਭਾਅ ਜੀ ਲੋਕਲ ਪਿਆਜ਼ ਦਾ ਰੇਟ ਆ ਜੀ। ਪੂਰਾ ਵਧੀਆ ਲਾਲ ਕੁਆਲਿਟੀ ਹੈ ਜੀ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ। ਬਾਬੂ ਹੋਰਾਂ ਨੂੰ ਤੁਸੀਂ ਮਿਲ ਸਕਦੇ ਹੋ ਜੇ ਕਿਸੇ ਨੇ ਲੈਣਾ ਹੋਲਸੇਲ ਦੇ ਰੇਟ ਤੇ ਜੀ। ਠੀਕ ਹੈ ਜੀ। ਇਹ ਪਿਆਜ਼ ਮਹਿੰਗਾ ਹੁੰਦਾ ਜਾ ਰਿਹਾ ਜੀ, ਨਜ਼ਰ ਆ ਰਿਹਾ ਵੀ ਆਪਾਂ ਨੂੰ ਪਿਆਜ਼ ਮਹਿੰਗਾ ਹੁੰਦਾ ਜਾ ਰਿਹਾ ਜੀ ਹੁਣ। ਇਹ ਹੋਲਸੇਲ ਦੇ ਰੇਟ ਨੇ ਬਾਬੂ ਹੋਰਾਂ ਦੇ ਜੀ।